ਹਾਂਜੀ ਗਾਇਜ਼, ਇੱਧਰ ਆਪਣੇ ਪਰੌਂਠੇ ਵੀ ਆ ਚੁੱਕੇ ਨੇ ਆਪਣਾ, ਤੇ ਆਪਾਂ ਨੂੰ ਉਹ ਬਾਈ ਦੇ ਗਿਆ ਆਹ ਮਿੱਠਾ ਗੁੜ ਤੇ ਸੌਂਫ। ਕਹਿੰਦਾ ਬਾਈ ਤੁਸੀਂ ਸਾਡੀ ਪ੍ਰਮੋਸ਼ਨ ਕਰਨ ਆਏ ਹੋ ਵੀ ਤੁਹਾਨੂੰ ਆਹ ਫ੍ਰੀ ਦਿੱਤਾ।
ਉਹ ਜਦੋਂ ਬਾਲ ਸੁੱਟਦਾ ਨਾ, ਐਂ ਜੇ ਕਰ ਵਿੰਗਾ ਜਿਹਾ ਹੋ ਕੇ।
ਹੈਲੋ, ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਆਪਾਂ ਵਿਆਹ ਤੋਂ ਆ ਗਏ ਸੀਗੇ ਤੇ ਚੱਲ ਪਏ ਆਪਾਂ ਘਰ ਵੱਲ ਨੂੰ। ਤੇ ਇੱਧਰ ਨਾਲ ਆਪਣੇ ਰਿੱਕੀ ਵੀਰਾ, ਡੈਡੀ, ਬੰਟੀ ਵੀਰਾ, ਵੱਡੀ ਮੰਮੀ। ਤੇ ਹੁਣ ਆਪਾਂ ਰੁਕੇ ਸੀਗੇ ਰਾਹ 'ਚ ਰਾਜੇ ਢਾਬੇ ਕੋਲ, ਤੇ ਭੁੱਖ ਭੱਖ ਲੱਗੀ ਹੋਈ ਸੀ, ਮੈਂ ਕਿਹਾ ਖਾ ਲਈਏ ਚੱਲ ਕੁਝ। ਚਲੋ ਫਿਰ ਚੱਲਦੇ ਆ ਹੁਣ ਆਪਾਂ ਅੰਦਰ। ਹੈ ਡੈਡੀ? ਦੇਖ ਲਓ ਇੱਕ ਵਾਰ, ਲੋਕੇਸ਼ਨ ਬਾਹਲੀ ਘੈਂਟ ਆ। ਚਲੋ ਫਿਰ ਚੱਲਦੇ ਆ ਹੁਣ ਆਪਾਂ ਅੰਦਰ। ਹਾਂਜੀ, ਹੁਣ ਆਪਾਂ ਗਏ ਸੀਗੇ ਯਾਰ ਬਾਹਰ ਹੱਥ ਧੋਣ ਤੇ ਬੜੀ ਮੰਮੀ ਹੁਣੀ ਉੱਧਰ ਬੈਠੇ ਨੇ। ਹਾਂਜੀ ਗਾਇਜ਼, ਇੱਧਰ ਆਪਣੇ ਪਰੌਂਠੇ ਵੀ ਆ ਚੁੱਕੇ ਨੇ ਤੇ ਹੁਣ ਟੇਸਟ ਕਰਕੇ ਦੇਖੀਏ ਕਿਹੋ ਜਿਹੇ ਨੇ। ਵੱਡੇ ਡੈਡੀ ਨੇ ਕਰ ਲਏ ਟੇਸਟ। ਵੱਡੇ ਡੈਡੀ, ਕਿਹੋ ਜਿਹੇ ਨੇ?
ਵਧੀਆ।
ਵਧੀਆ ਨੇ। ਤੇ ਇੱਧਰ ਨਾਲ ਦਿੱਤਾ ਲੋਲੀਪੌਪ ਮੱਖਣ ਵਾਲਾ। ਤੇ ਚਲੋ ਹੁਣ ਟੇਸਟ ਕਰਕੇ ਮਿਲਦੇ ਆ ਫਿਰ ਤੁਹਾਨੂੰ, ਖਾ ਕੇ ਮਿਲਦੇ ਆ। ਬੜੀ ਅੰਮੀ, ਕਿਹੋ ਜਿਹੇ ਨੇ ਪਰੌਂਠੇ? ਹੈਂ? ਹਾਂਜੀ ਗਾਇਸ, ਇੱਧਰ ਖਾਣਾ ਪੀਣਾ ਵੀ ਹੋ ਚੁੱਕਿਆ ਆਪਣਾ, ਤੇ ਆਪਾਂ ਨੂੰ ਉਹ ਬਾਈ ਦੇ ਗਿਆ ਆਹ ਮਿੱਠਾ ਗੁੜ ਤੇ ਸੌਂਫ। ਕਹਿੰਦਾ ਬਾਈ ਤੁਸੀਂ ਸਾਡੀ ਪ੍ਰਮੋਸ਼ਨ ਕਰਨ ਆਏ ਹੋ ਵੀ ਤੁਹਾਨੂੰ ਆਹ ਫ੍ਰੀ ਦਿੱਤਾ।
ਇਹ ਤਾਂ ਮਿਲਦਾ ਹੀ ਹੁੰਦਾ।
ਮਿਲਦਾ ਹੁੰਦਾ। ਬਾਈ, ਕਿਵੇਂ ਲੱਗੇ ਪਰੌਂਠੇ?
ਵਧੀਆ।
ਤੇ ਬਾਈ ਹੁਣ ਚਲੋ ਯਾਰ, ਇਹਨੂੰ ਖਾ ਪੀ ਕੇ ਚੱਲੀਏ ਹੁਣ ਆਪਾਂ ਸਿੱਧਾ ਗੱਡੀ 'ਚ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਗਾਇਸ, ਖਾਣਾ ਪੀਣਾ ਹੋ ਚੁੱਕਿਆ।
ਯੈਸ।
ਯੈਸ ਬੇਬੀ ਗੋ। ਤੇ ਬਾਬੇ ਫੁੱਲ ਸਵਾਦ ਸੀਗਾ। ਠੀਕ ਆ।
ਹੈਂਡ ਵਾਸ਼ ਕਿੱਥੇ?
ਹੈਂਡ ਵਾਸ਼ ਹੋ ਰਿਹਾ। ਤੇ
ਇਹ ਕਹਿੰਦੇ ਹਾਜ਼ਮ
ਬਾਈ ਉਹ ਵਧੀਆ ਸੀਗਾ ਹਨਾ ਸਾਰਾ ਕੁਝ। ਤੇ ਜੇ ਤੁਸੀਂ ਵੀ ਯਾਰ ਆਹ ਰੋਡ ਤੇ ਇੱਧਰ ਨੂੰ ਜਾਂਦੇ ਹੋਵੋਗੇ ਲੁਧਿਆਣੇ ਵੱਲ ਨੂੰ, ਜ਼ਰੂਰ ਆਇਓ, ਖਾ ਕੇ ਜਾਇਓ, ਠੀਕ ਆ? ਬਹੁਤ ਘੈਂਟ ਸੀਗਾ ਸਮਾਨ। ਤੇ ਚਲੋ ਹੁਣ ਫਿਰ ਚੱਲੀਏ ਹੁਣ ਆਪਾਂ ਘਰੇ। ਕਿੱਦਣ ਦੇ ਆਏ ਹੋਏ ਆਪਾਂ? ਪਰਸੋਂ ਦੇ।
ਸ਼ੁੱਕਰਵਾਰ ਦੇ। ਸ਼ੁੱਕਰਵਾਰ।
ਤੁਸੀਂ ਤਾਂ ਸ਼ੁੱਕਰਵਾਰ ਦੇ ਆਏ ਹੋ।
ਤੂੰ ਲੇਟ ਆਇਆ।
ਮੈਂ ਲੇਟ ਆਇਆ ਸੀ, ਮੈਂ ਸਕੂਲ ਵੀ ਜਾਣਾ ਸੀ ਐਕਚੁਅਲੀ। ਠੀਕ ਆ ਨਾ? ਚਲੋ ਫਿਰ ਹੱਥ ਹੁੱਥ ਧੋ ਲਈਏ, ਹੈਂਡ ਵਾਸ਼ ਕਰ ਲਈ।
ਹਾਂਜੀ ਗਾਇਜ਼, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅੱਜ ਰਾਤ ਆਪਾਂ ਆਏ ਸੀਗੇ ਨਾਨਕੇ, ਹਨੇਰਾ ਹੋ ਗਿਆ ਸੀਗਾ ਕਾਫੀ। ਤੇ ਹੁਣ ਬੈੱਡ ਤੇ ਪਏ ਸੀਗੇ, ਮੈਂ ਕਿਹਾ ਚਲੋ ਵਲੌਗ ਸਟਾਰਟ ਕਰ ਲਈਏ।
ਅੱਖਾਂ ਵੀ ਨਹੀਂ ਹਜੇ ਖੁੱਲੀਆਂ ਗਈਆਂ, ਸੁੱਜੀਆਂ ਹੋਈਆਂ ਨੇ ਅੱਖਾਂ। ਐਵੇਂ ਬੈੱਡ ਤੇ ਪਏ ਪਏ ਨੇ ਫੋਨ ਚੱਕ ਕੇ ਵਲੌਗ ਸਟਾਰਟ ਕਰ ਲਿਆ। ਇੱਧਰ ਮਾਮੇ ਕੀ ਸ਼ੋਰੀ ਆ ਕੀ ਕਰਦੀਆਂ?
ਪੈਸਾ ਆਏ।
ਕਿੱਥੋਂ ਲੈ ਕੇ ਆਂਦੇ ਆ ਇਹ? ਕਿੱਥੋਂ ਲੈ ਕੇ ਆਂਦੇ ਆ?
ਦੁਕਾਨ ਤੋਂ, ਪੈਕਟ ਚੋਂ ਨਿਕਲੇ ਸੀ।
ਕਿਹੜੇ ਪੈਕਟ ਚ?
ਉਹ ਪਤਾ ਨਹੀਂ ਇਹਦਾ ਨਾਮ।
ਅੱਛਾ, ਤੇ
ਕਿੰਨੇ ਪੈਸੇ ਨੇ? ਕਿੰਨੇ ਆ?
ਪਤਾ ਨਹੀਂ।
ਨਾ ਤਾਂ ਪਤਾ ਤਾਂ ਹੈ ਨਹੀਂ ਤੈਨੂੰ ਕਿੰਨੇ ਆ।
ਕੀਰਤ ਕਿੱਥੇ ਆ?
ਉਹ ਤੇ।
ਸਕੂਲ ਜਾਣਾ ਅੱਜ? ਕਿੰਨੇ ਟਾਈਮ ਤੇ?
9।
9 ਵਜੇ।
ਪੇਪਰ ਕਿੱਦਣ ਆ?
ਪੇਪਰ
ਕੱਲ ਨੂੰ ਪੇਪਰ ਆ ਤੇਰਾ।
ਨਹੀਂ।
ਪਰਨੀਤ।
Hi guys.
ਮੰਮਾ ਕੀ ਕਰਦੀ ਹੈ?
ਪਤਾ ਨਹੀਂ।
ਖਾਣਾ ਬਣਾਉਣਾ ਤੇਰੇ ਵਾਸਤੇ। ਪਰੌਂਠੀ ਲੈ ਕੇ ਜਾਊਂਗਾ? ਕਾਹਦੇ ਵਾਲੀ?
ਨੂਨ।
ਨੂਣ ਵਾਲੀ। ਸੱਚੀ ਖਾ ਲੈਣਾ ਹੁੰਦਾ।
ਇਲਤ ਬਹੁਤ ਕਰਦੀ ਆ ਬਾਈ ਇਹ, ਬਹੁਤ ਇਲਤੀ ਆ ਇਹ।
ਕਾਲੀ ਪਈ ਆ ਹਨਾ? ਕਾਲਾ ਹੈ ਤੂੰ? ਕੀਰਤ ਕੀ ਕਹਿੰਦਾ ਹੁੰਦਾ ਤੈਨੂੰ?
ਪਿੰਡੀ।
ਤੂੰ ਕੀ ਕਹਿਣਾ ਉਹਨਾਂ ਨੂੰ?
ਪਿੰਡਾ, ਕਾਲਾ ਪਿੰਡਾ।
ਹੈ ਨੰਨੂ ਤੈਨੂੰ ਕੁੱਟ ਜਾਂਦਾ ਹੁੰਦਾ?
ਇਹ ਕੁੱਟਦੀ ਆ ਉਹਨੂੰ, ਇਹ ਬਹੁਤ ਚਲਾਕ ਆ ਬਾਈ ਵਿਚਾਰੀ ਇਹ। ਤੂੰ ਆ ਗਈ ਸਕੂਲੋਂ? ਕੀ ਪੜ੍ਹ ਕੇ ਆਈ ਆ?
ਕੁਛ ਵੀ, ਠੰਡੀ ਪੜ ਕੇ ਆਇਆ।
ਨਲਾਇਕ, ਨਲਾਇਕ ਕੁੜੀਆਂ ਤੂੰ ਹਨਾ, ਨਲਾਇਕ ਆ।
ਨਹੀਂ।
ਪੇਪਰ ਕਦੋਂ ਆ ਤੇਰਾ?
ਕੱਲ ਨੂੰ।
ਕੱਲ ਨੂੰ। ਫਿਰ ਪੜ੍ਹ ਲੈ ਜਾ ਕੇ। ਆ ਕੀ ਕਰਦੀ ਆ?
ਕਰਦਾ।
ਕਰਦਾ।
ਹੱਥ ਤੇ ਲੱਗੂ ਤੇਰੇ ਪੁੱਤ।
ਵੱਜੂਗੀ ਤੇਰੇ।
ਆ ਮੂੰਹ ਚ ਕੀ ਪਾਇਆ?
ਚਿੰਗਮ।
ਦੰਦ ਕਿੱਥੇ ਗਿਆ ਤੇਰਾ?
ਟੁੱਟ ਗਿਆ।
ਚੂਹਾ ਲੈ ਗਿਆ।
ਇੱਕ ਆ ਖੜਾ ਸ਼ਿਕਾਰੀ।
ਹੱਥ 'ਚ ਕੀ ਹੈ ਕਾਕੇ ਤੇਰੇ?
ਚਾਹ ਹੈ ਮੇਰੇ ਮਿੱਤਰੋ।
ਦੇਖੋ ਦੇਖੋ ਧਿਆਨ ਨਾਲ।
ਚਿੰਗਮ ਨਾਲ ਚਾਹ ਪੀ।
ਚੰਗਾ ਹੋਣਾ ਚਾਹ ਪੀਂਦਾ।
ਆਈ ਚਿੰਗਮ।
ਹਾਏ।
ਬਹੁਤ ਟੇਸਟੀ।
ਚਿੰਗਮ ਠੰਡੀ ਹੁੰਦੀ ਤੇ ਚਾਹ ਗਰਮ ਹੈ।
ਚਿੰਗਮ ਲੰਗਾ ਲੇਗਾ।
ਗਾਇਸ, ਇਸ ਲਈ ਚਾਹ ਨਾਲ ਚਿੰਗਮ ਨਾ ਚਾਹ ਠੰਡੀ ਹੋਵੇ।
ਠੰਡੀ ਹੋ ਸਕਦੀ ਹੈ, ਐ ਫੂ ਮਾਰੋ ਤਾਂ ਠੰਡੀ ਹੋ ਜੂ।
ਆਜੋ ਚੱਲੀਏ ਬਾਹਰ।
ਲੈ ਚੱਲਿਆ।
ਆਹ ਦੇਖੋ ਸਾਡੇ ਮੁਹੱਲੇ ਦੇ ਕੁੱਤੇ, ਉਹਦੇ ਸੋਹਿਤ ਦਾ ਡੈਡੀ, ਇੱਧਰ ਆਪਣਾ ਪਾਪਾ ਬੈਠਾ ਤੇ ਆ ਰਿਹਾ ਡੱਬੂ, ਉਹ ਰਹੀ ਆ ਬੀਬੀ ਅੰਡੇ ਵਾਲੀ, ਆ ਹੁੰਦੀ ਆ ਮੇਰੇ ਦੋਸਤ ਦੀ ਮੰਮੀ। ਇੱਧਰ ਨੂੰ ਕਰੋ ਮਾੜਾ ਜਿਹਾ ਕੈਮਰਾ।
ਨਹੀਂ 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 ਨਹੀਂ, ਚੱਲ ਤੂੰ ਚਾਹ ਪੀ, ਫਿਰ ਆਪਾਂ ਚੱਲਦੇ ਆਂ ਕਿਤੇ ਘੁੰਮਣ, ਹਨਾ? ਆ ਸਾਡੀ ਸਾਰੀ ਦਿਹਾੜੀ ਐਵੇਂ ਨਿਕਲ ਗਈ ਯਾਰ। ਕਿੰਨੇ ਦਿਨ ਹੋ ਗਏ ਸਾਨੂੰ ਆਏ ਨੂੰ? ਹੂੰ?
2 ਦਿਨ।
3 ਦਿਨ ਹੋ ਗਏ।
3 ਦਿਨ ਆਹੋ, 3 ਦਿਨ।
ਸਵੇਰੇ ਚਲੇ ਜਾਣਾ।
ਕਿਉਂ? ਸਵੇਰੇ ਨਹੀਂ ਜਾਣਾ।
ਫਿਰ ਕਦ ਜਾਈਏ?
ਪਰਸੋਂ ਨੂੰ।
ਉਹ 3 ਦਿਨ ਤਾਂ ਹੋ ਗਏ ਸਾਨੂੰ ਆਇਆਂ ਨੂੰ।
ਪਰਸੋਂ ਨੂੰ ਜਾਣਾ ਵਾ।
ਨਹੀਂ, ਕੱਲ ਨੂੰ ਜਾਣਾ।
ਹੁਣ ਪਰਸੋਂ ਨੂੰ ਜਾਣਾ।
ਅਸੀਂ ਤਾਂ ਅੱਜ ਚਲੇ ਜਾਣਾ ਸੀ।
ਨਹੀਂ।
ਟਾਈਮ ਜ਼ਿਆਦਾ ਹੋ ਗਿਆ ਹੁਣ।
ਕੱਲ ਨੂੰ ਜਾ ਵੜਿਓ।
ਉਹ ਦੇ, ਉਹ ਕਹਿੰਦੀ ਕੱਲ ਨੂੰ ਜਾ ਵੜਿਓ। ਹੁਣੇ ਚੱਲੇ ਅਸੀਂ, ਜਾਈਏ?
ਨਹੀਂ।
ਚੱਲੇ ਅਸੀਂ, ਕੱਲ ਨੂੰ ਚਲੇ ਜਾਈਏ? ਕੱਲ ਹੈ ਤੇ ਕੱਲ ਨੂੰ ਚਲੇ ਜਾਵਾਂਗੇ, ਠੀਕ ਆ?
ਸ਼ਾਮ ਦੇ ਨੂੰ ਚੱਲੇ।
ਕੱਲ ਨੂੰ ਸ਼ਾਮ ਨੂੰ ਹੈ, ਫਿਰ ਸਾਨੂੰ ਹਨੇਰਾ ਹੋ ਜਾਣਾ।
ਹਾਂਜੀ ਮਿੱਤਰੋ, ਸਾਡਾ ਅੱਜ ਹੈਗਾ ਇਹ ਪਹਿਲਾ ਦਿਨ ਤੇ ਅੱਜ ਸਾਡੀ ਭੂਆ ਨੇ ਮੈਨੂੰ ਦਿੱਤੀ ਆ ਬੋਲ ਲਿਆ ਕੇ, ਆ ਜਾਓ ਦਿਖਾਈਏ। ਆ ਲੈਦਰ ਦੀ ਬੋਲ ਹੈ ਤੇ ਇਹਨੂੰ ਜੇ ਆਪਾਂ ਆਏ ਫੜਾਂਗੇ ਤੇ ਇੱਥੋਂ ਆਏ ਮਾਰਾਂਗੇ ਤਾਂ ਇਹ ਸਵਿੰਗ ਹੋ ਜਾਊਗੀ, ਹਨਾ? ਤੇ ਹੁਣ
ਕਿਹਨੇ ਲਿਆ ਕੇ ਦਿੱਤੀ ਆ ਇਹ?
ਹੁਣ ਇਹ ਮੇਰੀ ਭੂਆ ਨੇ ਲਿਆ ਕੇ ਦਿੱਤੀ ਆ, ਆ ਬੋਲ ਲਿਆ ਕੇ ਦਿੱਤੀ ਆ।
ਮੈਂ ਫੁੱਫੂ ਨੂੰ ਆਪਣੇ ਨੂੰ ਕਿਹਾ ਸੀਗਾ।
ਲਿਆ ਕੇ ਤਾਂ ਫੁੱਫੂ ਨੇ ਦਿੱਤੀ ਆ ਯਾਰ।
ਆਓ ਫੁੱਫੜ।
ਭੇਜੀ ਫੁੱਫੂ ਨੇ ਆ।
ਫੁੱਫੂ ਨੂੰ ਮੈਂ ਮੈਸੇਜ ਲਾਇਆ ਸੀਗਾ।
ਫੁੱਫੂ ਨੂੰ ਮੈਸੇਜ ਲਾਇਆ ਸੀ ਅਸੀਂ ਤੇ ਹੁਣ ਤੁਹਾਨੂੰ ਦੱਸਦੇ ਹਾਂ ਬਾਲ ਕਿਵੇਂ ਪਾਈਦੀ ਆ।
ਕੱਲੇ ਦੀ ਬਣਾ ਲਈ।
ਜੇ ਤੁਸੀਂ ਸਪਿਨਰ ਸਿੱਟਣੀ ਤਾਂ ਆਏ ਵੀ ਸਿੱਟ ਸਕਦੇ ਆ, ਜੇ ਤੁਸੀਂ ਫਾਸਟ ਹੋ ਤਾਂ ਆਏ।
ਲੈ ਬਾਪੇ।
ਇਹ ਬਾਲ ਬਾਰੇ ਦੱਸ, ਬਾਲ ਬਾਰੇ ਦੱਸ।
ਪੁਰਾਣੀ ਬਾਲ ਆ ਤੇ ਟੱਪਾ ਘੱਟ ਪੈਂਦਾ। ਹੁਣ ਆਪਾਂ ਬਾਲ ਬਾਰੇ ਦੱਸਦੇ ਆ। ਆ ਜਿਹੜੀ ਆ ਉੱਤੇ ਚੜਾਇਆ ਹੋਇਆ ਲਾਲ ਲਾਲ ਜਿਹਾ, ਇਹ ਹੁੰਦੀ ਆ ਲੈਦਰ ਤੇ ਆ ਹਨਾ ਐਨੀਮਲਸ ਦੀ ਚਮੜੇ ਤੋਂ ਬਣਿਆ ਜਾਂਦਾ ਵਾ। ਤੇ ਆ ਜਿਹੜਾ ਇਹਦੇ ਵਿੱਚ ਹੁੰਦਾ, ਉਹ ਖੋਪਾ ਜਿਹਾ ਹੁੰਦਾ ਇਹਦਾ, ਉਹਦੇ ਨਾਲ ਇਹ ਬਾਉਂਸ ਕਰਦੀ ਆ। ਦੇਖੋ ਐਵੇਂ।
ਮੇਰਾ ਏਮ ਹੈਗਾ ਵੀ ਮੈਂ ਵੱਡਾ ਹੋ ਕੇ
ਮੈਂ ਵੱਡਾ ਹੋ ਕੇ ਕ੍ਰਿਕਟਰ ਬਣੂੰਗਾ।
ਪਹਿਲਾਂ ਤੂੰ ਰੈਸਲਰ ਬਣਨਾ ਸੀ।
ਨਹੀਂ ਯਾਰ, ਰੈਸਲਰ ਸਾਡੇ ਦੰਦ ਬੰਦ ਪੁੱਟ ਜਾਂਦੇ ਆ ਉਹਦੇ ਵਿੱਚ।
ਪਹਿਲਾਂ ਹੀ ਟੁੱਟੇ ਹੋਏ ਨੇ, ਹਨਾ?
ਕਿਉਂਕਿ ਕੌਣ ਹੈਗਾ ਇੰਡੀਅਨ ਕ੍ਰਿਕਟਰ, ਸਾਰੇ ਦੱਸਦੇ।
Indian cricketer.
ਤੈਨੂੰ ਕਿਹੜਾ ਪਸੰਦ ਹੈਗਾ ਕ੍ਰਿਕਟਰ?
ਮੈਨੂੰ ਹੈਗਾ ਏ ਮਹਿੰਦਰ ਸਿੰਘ ਧੋਨੀ।
ਹੋਰ?
ਕਿੱਥੇ ਦਾ ਰਹਿਣ ਵਾਲਾ ਧੋਨੀ?
ਧੋਨੀ ਚੇਨਈ ਦਾ ਰਹਿਣ ਵਾਲਾ ਏ ਤੇ ਉਹਦਾ ਫੇਵਰੇਟ ਸ਼ਾਟ ਹੈਗਾ ਏ ਹੈਲੀਕਾਪਟਰ।
ਤੇਰਾ ਫੇਵਰੇਟ ਸ਼ਾਟ?
ਬੋਲਰ ਕਿਹੜਾ ਫੇਵਰੇਟ ਹੈਗਾ?
ਮੇਰਾ ਬੋਲਰ ਹੈਗਾ ਏ ਮੁਹੰਮਦ ਸ਼ਾਮੀ।
ਕਿੰਨੀਆਂ ਵਿਕਟਾਂ ਲੈ ਜਾਂਦਾ?
ਮੁਹੰਮਦ ਸ਼ਮੀ ਨੇ ਇੱਕ ਓਵਰ 'ਚ 5 ਵਿਕਟ ਲਿੱਤੀ ਸੀਗੀ।
ਕਿਹੜੇ ਮੈਚ?
2023 ਦੇ ਵਿੱਚ।
ਹੈ।
ਤੇ ਕੋਹਲੀ ਨੂੰ ਪਸੰਦ ਨਹੀਂ ਕਰਦਾ ਤੂੰ?
ਹਾਂ। ਕੋਹਲੀ ਨੂੰ ਮੇਰਾ ਦੋਸਤ ਕਰਦਾ, ਪਰ ਮੈਂ ਨਹੀਂ ਕਰਦਾ।
ਤੇ ਰੋਹਿਤ ਸ਼ਰਮਾ?
ਰੋਹਿਤ ਸ਼ਰਮਾ ਨੂੰ ਕਰਦਾ ਮੈਂ ਥੋੜਾ ਥੋੜਾ ਜਿਹਾ ਘੈਂਟ ਆ ਫਿਰ।
ਉਹ ਤਾਂ ਘੈਂਟ ਆ ਹਨਾ।
ਇੱਕ ਬੋਲਰ ਹੈਗਾ ਉਹ ਬੂਮ ਬੂਮ ਕੀ ਹੈਗਾ ਉਹਦਾ ਨਾਂ?
ਬੂਮ ਬੂਮ ਬੁਮਰਾ।
ਹਾਂ।
ਬੁਮਰਾ ਉਹ ਜਦੋਂ ਬਾਲ ਸੁੱਟਦਾ ਨਾ, ਆਏਂ ਜੇ ਕਰਕੇ ਵਿੰਗਾ ਜਿਹਾ ਹੋ ਕੇ ਆਏਂ ਜੇ।
ਇੱਕ ਸ਼੍ਰੀਲੰਕਾ ਦਾ ਬੋਲਰ ਹੈਗਾ।
ਉਹ ਮਲਿੰਗਾ, ਮਲਿੰਗਾ, ਉਹਦੇ ਘੁੰਗਰੇ ਜਿਹੇ ਵਾਲ ਹੁੰਦੇ, ਆਏ ਆਏ ਜੇ ਕਰਕੇ ਉਹ ਮਾਰਦਾ, ਉਹ ਆ ਆਏਂ ਜੇ ਮਾਰਦਾ ਉਹ, ਹਨਾ।
ਹੂੰ।
ਤੇ ਹੁਣ ਆਪਾਂ ਦੱਸਦੇ ਆ ਤੁਹਾਨੂੰ ਬੈਟਸਮੈਨ ਬਾਰੇ। ਧੋਨੀ ਬਾਰੇ ਤੁਹਾਨੂੰ ਦੱਸਤਾ। ਹੁਣ ਜਿਹੜਾ ਵਿਰਾਟ ਕੋਹਲੀ ਆ, ਉਹ ਜਦੋਂ ਉਹਦੀ ਲੜਾਈ ਹੁੰਦੀ ਆ ਨਾ ਮੈਚ 'ਚ, ਉਹ ਹਮੇਸ਼ਾ ਹੀ ਸਾਹਮਣੇ ਹੀ ਹੁੰਦਾ। ਇੱਕ ਵਾਰ ਮੈਂ ਵੀਡੀਓ ਦੇਖੀ, ਮੁਹੰਮਦ ਸਿਰਾਜ ਸੀਗਾ ਤੇ ਉਹਨੇ ਨਾ ਇੱਕ ਬੈਟਸਮੈਨ ਨੂੰ ਐਂ ਜਿਹੇ ਕਰਕੇ ਬਾਲ ਸਿੱਟੀ, ਹਨਾ, ਉਹ ਜਾ ਕੇ ਉਹਦੇ ਮੂੰਹ ਤੇ ਵੱਜੀ ਐ ਹੈਲਮਟ ਤੇ, ਉਹ ਗੁੱਸਾ ਹੋ ਗਿਆ ਤੇ ਉਹ ਕਹਿੰਦਾ ਦੁਬਾਰਾ ਸਿੱਟੀ ਤੇ ਛੱਕਾ ਮਾਰ ਕੇ ਦੇਖੋ ਨਾ। ਉਹਨੂੰ ਵੀ ਅੱਗ ਬਬੂਲਾ ਹੋ ਗਿਆ ਉਹ। ਉਹਨੇ ਜਦੋਂ ਬਾਲ ਸਿੱਟੀ, ਉਹ ਉਡਾਤੀ ਉਹਦੀ ਬੈਟ। ਫਿਰ ਕੋਹਲੀ ਸਾਹਮਣੇ ਆ ਕੇ ਐਂ ਜਿਹਾ ਕਰਦਾ। ਤੇ ਕੋਹਲੀ ਦਾ ਫੇਵਰੇਟ ਸ਼ਾਟ ਹੈਗਾ ਵਾ ਕਵਰ ਡਰਾਈਵ। ਹਾਂਜੀ, ਤੇ ਹੁਣ ਆਪਾਂ ਆਪਣੇ ਪਾਪਾ ਕੋਲ ਲੱਗੇ ਚੱਲਦੇ ਆ। ਆਏ ਮੇਰੇ ਪਾਪਾ, ਇਹਨਾਂ ਨੇ ਮੈਨੂੰ ਬਾਲ ਸਿਖਾਈ ਆ। ਉਹਦਾ ਦੇਖੋ, ਠੀਕ ਆ,
ਇਹ ਮਾਮਾ ਆਪਾਂ ਨੂੰ ਸੰਧਾਰਾ ਦੇ ਕੇ ਗਿਆ ਸੀ।
ਠੀਕ ਆ, ਇੱਧਰ ਦੇਖੋ, ਆ ਭੂਆ ਨੇ ਮੈਨੂੰ ਬਾਲ ਲੈ ਕੇ ਦਿੱਤੀ ਆ। ਮੰਮਾ ਨੇ ਕੀ ਲਿੱਤਾ ਅੱਜ? ਟੌਪਸ। ਅੱਜ ਮੰਮਾ ਨੇ ਟੌਪਸ ਲਿੱਤੇ ਆ।
ਹਾਂ।
ਤੇ ਹੁਣ ਆਪਾਂ ਇੱਕ ਮੰਮਾ ਨੇ ਮੈਨੂੰ ਜੂਸ ਪਿਆਇਆ ਤੇ
ਅੱਛਾ, ਮੰਮਾ ਨੇ ਮੈਨੂੰ ਜੂਸ ਪਿਆਇਆ।
ਸੈਂਡਵਿਚ ਖਾਦੇ।
ਸੈਂਡਵਿਚ ਖਾਦਾ ਤੇ
ਹੂੰ, ਚਾਹ ਪੀਤੀ।
ਹੁਣ ਇਹ ਥੱਕ ਗਿਆ।
ਸਾਹ ਚੜ ਗਿਆ।
ਬਸ। ਬਾਏ। ਹੁਣ ਆਪਾਂ ਮਿਲਦੇ ਆ ਨੈਕਸਟ ਬਲੌਗ ਵਿੱਚ। ਐਂਡ।